ਅੱਜ ਬਾਬਾ ਅਜੀਤ ਸਿੰਘ ਬਿਆੰਤ ਝੋਲੀਆਂ ਪੜਦੇ ਪਏ ਨੇ ਕੁਦਰਤੀ ਭਾਗਾ ਵਲੇ ਮੈਨੂੰ ਯਾਦ ਆ ਗਿਆ ਕਿਸੇ ਗੁਰਸਿੱਖ ਨੇ ਮੈਨੂੰ ਇਹ ਗੱਲ ਸੁਣਾਈ ਕਹਿੰਦਾ ਇੱਕ ਭੈਣ ਉਹਨੂੰ ਕਿਸੇ ਗੁਰਮੁਖ ਦੀ ਸੰਗਤ ਹੋਈ ਉਹ ਭੈਣ ਨੇ ਆਖਿਆ ਬ ਵੀਰ ਤਕਰੀਬਨ 13-14 ਸਾਲ ਹੋ ਗਏ ਨੇ ਘਰ 'ਚ ਗਰੀਬੀ ਵੀ ਹੈ ਕਰਜ਼ਾ ਵੀ ਸਿਰ ਦੇ ਉੱਪਰ ਹੈ ਅੱਜ ਤੋਂ 13-14 ਸਾਲ ਕਰਜ਼ਾ ਪਹਿਲਾਂ ਲਿਆ ਸੀ ਉਹ ਕਰਜ਼ਾ ਦਿਨ-ਦਿਨ ਵਧਿਆ ਹੀ ਹੈ ਘਟਿਆ ਨਹੀਂ ਇਥੋਂ ਤੱਕ ਮੇਰੇ ਰਿਸ਼ਤੇਦਾਰਾਂ ਮੇਰੇ ਕੋਲ ਆਉਣਾ ਸ਼ਰਦ ਦਿੱਤਾ ਕੋਈ ਰਿਸ਼ਤੇਦਾਰ ਵੀ ਮੇਰੇ ਕੋਲ ਨਹੀਂ ਆਉਂਦਾ ਕੋਈ ਸਾਥ ਸਬੰਧੀ ਵੀ ਮੇਰੇ ਕੋਲ ਨਹੀਂ ਆਉਂਦਾ ਜਿਨ੍ਹਾਂ ਨਾਲ ਜਾਣ ਪਹਿਚਾਨ ਸੀ ਉਹ ਵੀ ਦੂਰ ਭੱਜ ਗਏ ਨੇ ਸਤ ਸੰਗਿਓ ਮੈਂ ਅੱਗੇ ਵੀ ਬੇਨਤੀ ਕਰਦਾ ਹੁੰਨਾ ਕਦੀ ਆਪਣਿਆਂ ਦੀ ਗਿਣਤੀ ਕਰਨੀ ਹੋਵੇ ਨਾ ਆਪਣਿਆਂ ਦੀ ਗਿਣਤੀ ਦੁੱਖ ਵੇਲੇ ਕਰਿਆ ਕਰੋ ਜਦੋਂ ਅੰਬਾਂ ਨੂੰ ਬੂੜ ਪਿਆ ਹੋਵੇ ਉਦੋਂ ਕੋਇਲ ਵੀ ਆ ਕੇ ਮਿੱਠੇ ਮਿੱਠੇ ਗੀਤ ਬੋਲਦੀ ਹੈ ਜਦੋਂ ਪੱਤ ਝੜਦਾ ਸਮਾਂ ਆਉਂਦਾ ਉਦੋਂ ਇਹ ਕੋਇਲ ਵੀ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਜੀ ਸੁੱਖ ਵੇਲੇ ਸਾਰੇ ਕੋਲ ਆਉਣਗੇ ਤੂੰ ਮੇਰਾ ਭਾਈ ਆ ਤੂੰ ਮੇਰੀ ਭੈਣ ਵਾ ਪਰ ਦੁੱਖ ਵੇਲੇ ਸਭ ਛੱਡ ਕੇ ਭੱਜ ਜਾਂਦੇ ਨੇ ਸੁੱਖ ਮੈਂ ਆਣ ਬਹੁਤ ਮਿਲ ਬੈਠਤ ਰੱਤ ਚਾਹੂੰ ਦਿਸ ਘੇਰੇ ਬੇਪਤ ਪਰਿਸਬ ਹੀ ਸੰਗ ਛੰਡਤ ਕਉ ਨ ਆਵਤ ਮੇਰੇ ਸਾਰੇ ਸਾਥ ਛੱਡ ਕੇ ਭੱਜ ਜਾਂਦੇ ਨੇ ਉਹ ਭੈਣ ਉਹ ਗੁਰਸਿੱਖ ਨੂੰ ਗਲਤ ਨਾੜੀ ਕਹਿੰਦੀ ਵੀਰ ਰਿਸ਼ਤੇ ਦਾੜ ਵੀ ਛੱਡ ਕੇ ਚਲੇ ਗਏ ਅੱਗੋਂ ਗੁਰਮਖ ਪਿਆਰਾ ਆਖਣ ਲੱਗਾ ਕਹਿੰਦਾ ਭੈਣ ਜੀ ਤੁਸੀਂ ਬਾਬਾ ਜੀ ਦੇਰਤੇ ਜਾਂਦੇ ਹੋ ਬਾਣੀ ਪੜਦੇ ਹੋ ਕਿੰਦੀ ਸਮਾਂ ਨਹੀਂ ਲੱਗਦਾ ਜਦੋਂ ਕਿ ਸਮਾਂ ਮਿਲਦਾ ਉਦੋਂ ਮੈਂ ਪਾਠ ਕਰ ਲੈਂਦੀ ਆ ਮੁਬਾਰਕ ਹੋ ਵੀ ਉਹ ਗੁਰਸਿੱਖ ਆਖਣਗੇ ਕਿਂਦਾ ਫਿਰ ਭੈਣ ਇਦਾਂ ਕਰ ਅੰਮ੍ਰਿਤ ਵੇਲੇ ਜਾਗਣਾ ਹੈ ਅੰਮ੍ਰਿਤ ਵੇਲੇ ਜਾ ਕੇ ਇਸ਼ਨਾਨ ਪਾਣੀ ਕੜ ਕੇ ਨਿਤਨੇਮ ਕਰਨਾ ਹੈ ਸੁਖਮਨੀ ਸਾਹਿਬ ਦੀ ਬਾਣੀ ਪੜਨੀ ਹੈ ਬਾਬਾ ਦੀਪ ਸਿੰਘ ਦਾ ਆਸਾਂ ਲਾ ਲੈਣਾ ਹੈ ਬਾਣੀ ਪੜਨ ਤੋਂ ਬਾਅਦ ਦੋਵੇਂ ਹੱਥ ਜੋੜ ਕੇ ਗਲ ਪੱਲਾ ਪਾ ਕੇ ਅਰਦਾਸ ਕਰਨੀ ਹੈ ਧੰ ਬਾਬਾ ਦੀਪ ਸਿੰਘ ਜੀ तकरीबन 14 ਸਾਲ ਹੋ ਗਏ ਨੇ ਕਰਦਾ ਚਰਿਆ ਹੋਇਆ ਆਪਣੇ ਵੀ ਸਾਲ ਛੱਡ ਕੇ ਚਲੇ ਗਏ ਨੇ ਬਾਬਾ ਦੀਪ ਸਿੰਘ ਕਿਰਪਾ ਕਰੋ ਘਰ ਤੇ ਬੜਕਤਾ ਆ ਜਾਣ ਕਰਦਾ ਲੱਥ ਜਾਵੇ ਇਦਰੋਂ ਭੈਣ ਨੇ ਅਰਦਾਸਾਂ ਸ਼ੁਰੂ ਕੀਤੀਆਂ ਸਵੇਰੇ ਉੱਠਣਾ ਨਿਤਨੇਮ ਕਰਨਾ ਸੁਖਮਨੀ ਸਾਹਿਬ ਦਾ ਪਾਠ ਕਰਨਾ ਮੈਂ ਤਾਂ ਅੰਮ੍ਰਿ ਗੇ ਵੀ ਗੁਰੂ ਜੀ ਕਿਰਪਾ ਨਾਲ ਬੇਨਤੀ ਕਰਦਾ ਨਾ ਇੱਕ ਭਰੋਸੇ ਵਾਲਾ ਹੀ ਭਰੋਸਾ ਪੈਦਾ ਕਰ ਸਕਦਾ ਹੈ ਸ਼ਰਦਾ ਵਾਲਾ ਹੀ ਸ਼ਰਦਾ ਬਣਾ ਸਕਦਾ ਹੈ ਹੜਕਦੇ ਵਸ ਦੀ ਗੱਲ ਨਹੀਂ ਏ ਹੁਣ ਸ਼ਰਦਾ ਵਾਲੇ ਨੇ ਅੰਦਰ ਸ਼ਰਦਾ ਵੀ ਬਣਾ ਦਿੱਤੀ ਭਰੋਸੇ ਵਾਲੇ ਭਰੋਸਾ ਵੀ ਬਣਾ ਦਿੱਤਾ ਸਚਾਈ ਜੇ ਗੁਰਮਖੋ ਉਸ ਗੁਰਮਖ ਨੇ ਮੈਨੂੰ ਇਹ ਬਚਨ ਸੁਣਾਇਆ ਕਹਿੰਦਾ ਤਕਰੀਬਨ 10-14 ਦੇ ਨੰਗੇ ਨੇ ਭੈਣ ਅਰਦਾਸ ਕਰ ਰਹੀ ਹੈ ਹਫਤੇ ਬਾਅਦ ਬਾਬਾ ਜੀ ਜ਼ਰਤੇ ਵੀ ਜਾਂਦੀ ਹੈ ਉੱਥੇ ਵੀ ਜਾ ਕੇ ਬੇਨਤੀ ਕਰਦੀ ਹੈ ਘਰ ਚ ਆਸਣ ਲਾਇਆ ਹੈ ਬਾਣੀ ਪੜਦੀ ਹੈ ਆਸਣ ਦੇ ਅੱਗੇ ਸ਼ਸਤਰ ਵੀ ਰੱਖਿਆ ਹੋਇਆ ਇਹ ਮਰਿਆਦਾ ਹੁੰਦੀ ਹੈ ਕਿੰਦਾ ਤਕਰੀਬਨ 13 14 ਦੇ ਲੰਗੇ ਨੇ ਅਜੇ 13 14 ਦੇ ਲੰਗੇ ਨੇ ਕਿੰਦੇ ਉਹ ਭੈਣ ਨੇ ਆਪ ਮੈਨੂੰ ਗੱਲ ਸੁਣਾਈ ਜਿਹੜੇ ਰਿਸ਼ਤੇਦਾਰ ਬੜਾ ਬੜਾ 13 14 ਸਾਲ ਹੋ ਗਏ ਸਨ ਬੋਲਦੇ ਨਹੀਂ ਸਨ ਉਹ ਵੀ ਕੋਲ ਆ ਗਏ ਅਖਣ ਕੇ ਭੈਣ ਜੀ ਕਿੰਨਾ ਕਰਦਾ ਤੁਹਾਡੇ ਸਿਰ ਤੇ ਇਹ ਸਾਡੇ ਕੋ ਪੈਸੇ ਤੁਸੀਂ ਲੋ ਪਹਿਲਾਂ ਆਪਣਾ ਕਰਜ਼ਾ ਉਤਾਰੋ ਕਿਸੇ ਲੱਖ ਦੇ ਦਿੱਤਾ ਕਿਸੇ 2 ਲੱਖ ਦੇ ਦਿੱਤਾ ਕਿਸੇ 50000 ਦੇ ਦਿੱਤਾ 13 14 ਦਿਨਾਂ ਬਾਅਦ ਗੁਰਮਖੋ 14 ਕ ਦਿਨ ਬੀਤੇ ਤਕਰੀਬਨ ਉਹ ਸਾਰਾ ਕਰਜ਼ਾ ਬੀਬੀ ਨੇ ਲਾ ਦਿੱਤਾ ਕੰਮਕਾਰ ਵੀ ਸ਼ੁਰੂ ਹੋ ਗਿਆ ਰਿਸ਼ਤੇਦਾਰ ਜੀ ਮਿਲਣ ਲੱਗ ਪਏ ਹੋਣਾ ਇਸ ਤੇ ਦਾੜੀ ਸਤਕਾਰ ਕਰਦੇ ਨੇ ਉਹ ਬੀਬੀ ਸਮਝ ਗਈ ਕਹਿੰਦੀ ਜਿੱਦ ਅੱਗੇ ਮੈਂ ਅੰਮ੍ਰਿਤ ਵੇਲੇ ਅਰਦਾਸ ਕਰਦੀ ਆ ਨਾ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਇਹ ਸਾਰੀ ਕਿਰਪਾ ਬਾਬਾ ਦੀਪ ਸਿੰਘ ਵਰਤਾ ਰਹੇ ਨੇ ਸਮਝ ਗਈ ਬੀਬੀ ਭਾਗਾ ਵਾਲਿਓ 14 ਦਿਨਾਂ ਬਾਅਦ ਬੀਬੀ ਦਾ ਕਰਦਾ ਵੀ ਲੱਥ ਗਿਆ ਕੰਮ ਕਾੜ ਵੀ ਸ਼ੁਰੂ ਕਰਾਤਾ ਰਿਸ਼ਤੇਦਾਰਾਂ ਨੇ ਕਾਰੋਬਾਰ ਵੀ ਗਰੀਬੀ ਵੀ ਦੂਰ ਹੋ ਗਈ ਬਾਬਾ ਦੀਪ ਸਿੰਘ ਨੇ ਇਹੋ ਜੀ ਕਿਰਪਾ ਕੀਤੀ ਇਹੋ ਜੀ ਕਿਰਪਾ ਕੀਤੀ 14 ਸਾਲਾਂ ਦਾ ਕਰਜ਼ਾ 14 ਦਿਨਾਂ ਜੀ ਉਤਾਰ ਕੇ ਰੱਖ ਦਿੱਤਾ ਬੋਲੇ ਸੋ ਨਿਹਾਲ 14 ਸਾਲਾਂ ਦਾ ਕਰਜ਼ਾ 14 ਦਿਨਾਂ ਜੋ ਉਤਾਰ ਦਿੱਤਾ ਆਖੋ ਤਨ ਤਨ ਬਾਬਾ ਦੀਪ ਸਿੰਘ ਐਡੇ ਦਿਆਲੂ ਨੇ ਸਾਡੇ ਬਾਬਾ ਦੀਪ ਸਿੰਘ ਜੀ